ਬੜਾ ਨਾਜ਼ੁਕ ਟਾਈਮ ਚੱਲ ਰਿਹਾ ਆਪਣੇ ਦੇਸ਼ ਤੇ ਸਾਡੇ ਦੁਸ਼ਮਣ ਦੇਸ਼ ਪਾਕਿਸਤਾਨ ਦੇ ਵਿੱਚ ਜਿਹੜੀ ਵਾਰ ਵਾਲੀ ਸਥਿਤੀ ਹੈ, ਉਹ ਬਣੀ ਹੋਈ ਹੈ ਤੇ ਆਪਣੀ ਫੌਜ ਨੇ ਸੰਦੂਰ ਜਿਹੜਾ ਐਕਸ਼ਨ ਕਰਕੇ ਇੱਕ ਬਹੁਤ ਵਧੀਆ ਕੰਮ ਪਿਛਲੇ ਦੋ ਰਾਤਾਂ ਪਹਿਲਾਂ ਕੀਤਾ। ਉਹਨਾਂ ਰਾਤੀ ਬੀਤੀ ਰਾਤ ਜਿਹੜਾ ਪਾਕਿਸਤਾਨ ਦੇ ਵੱਲੋਂ ਕਈ ਮਿਜ਼ਾਈਲਾਂ ਜਿਹੜੀਆਂ ਸਾਡੇ ਛੱਡੀਆਂ ਗਈਆਂ, ਜਿਹੜੀਆਂ ਬਾਰਡਰ ਦੇ ਏਰੀਏ, ਸਾਡੇ ਅੰਮ੍ਰਿਤਸਰ ਏਰੀਏ 'ਚ ਕਈ ਥਾਵਾਂ ਤੇ ਉਹਦੇ ਟੁਕੜੇ ਜਿਹੜੇ ਡਿੱਗੇ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਾਡੀ ਭਾਰਤੀ ਸੈਨਾ ਦੇ ਏਅਰ ਡਿਫੈਂਸ ਸਿਸਟਮ ਨੇ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਹਵਾ ਦੇ ਵਿੱਚ ਹੀ ਜਿਹੜਾ ਨਸ਼ਟ ਕਰ ਦਿੱਤਾ। ਮੈਨੂੰ ਪੂਰਨ ਪੂਰਾ ਵਿਸ਼ਵਾਸ ਹੈ ਆਪਣੇ ਯੋਧਿਆਂ ਦੇ ਉੱਤੇ, ਉਹਨਾਂ ਦੇ ਕਰਕੇ ਆਪਾਂ ਸਾਰੇ ਸੇਫ ਹਾਂ, ਸੁਰੱਖਿਅਤ ਹਾਂ। ਪਰ ਫਿਰ ਵੀ ਜਿਹੜਾ ਆਪਾਂ ਸਭ ਨੂੰ ਭਾਰਤੀ ਫੌਜ ਦਾ, ਆਪਣੇ ਜਵਾਨਾਂ ਦਾ ਸਹਿਯੋਗ ਕਰਨਾ ਸਾਡਾ ਜਿਹੜਾ ਫਰਜ਼ ਬਣਦਾ, ਆਪਾਂ ਉਹਨਾਂ ਦਾ ਸਹਿਯੋਗ ਕਰੀਏ। ਖਾਸ ਤੌਰ ਤੇ ਜਿਹੜੇ ਸਾਡੇ ਬਾਰਡਰ ਵਾਲੇ ਜ਼ਿਲ੍ਹੇ ਆ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਇੱਥੇ ਭਾਰਤੀ ਫੌਜ ਦੇ ਜਵਾਨ ਕਾਫੀ ਹੱਦ ਤੱਕ ਜਿਹੜੇ ਆਏ ਆ, ਉਹਨਾਂ ਦਾ ਆਪਾਂ ਸਹਿਯੋਗ ਕਰਨਾ ਔਰ ਇਹਨਾਂ ਜ਼ਿਲ੍ਹਿਆਂ ਦੇ ਪ੍ਰਸ਼ਾਸਨ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਕੀਤੀਆਂ ਜਾਂਦੀਆਂ, ਉਹਨਾਂ ਹਦਾਇਤਾਂ ਨੂੰ ਆਪਾਂ ਮੰਨਣਾ ਤਾਂ ਜੋ ਸਾਡਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਰਾਤ ਨੂੰ ਜਿੱਦਾਂ ਅੱਜ ਵੀ ਸਾਡੇ ਡਿਪਟੀ ਕਮਿਸ਼ਨਰ ਗੁਰਦਾਸਪੁਰ, ਅੰਮ੍ਰਿਤਸਰ ਥੱਲੇ ਕਾਫੀ ਹਦਾਇਤਾਂ ਕਰ ਰਹੇ ਨੇ, ਬਲੈਕ ਆਊਟ ਵਾਸਤੇ ਜਿਹੜਾ ਵੀ ਟਾਈਮ ਦੇਣ, ਆਪਾਂ ਉਹਦੀ ਪੂਰਨ ਪਾਲਣਾ ਕਰਨੀ ਹੈ। ਇਸ ਵਿੱਚ ਹੀ ਸਾਡੀ ਸੁਰੱਖਿਆ, ਸਾਡੇ ਦੇਸ਼ ਦੀ ਸੁਰੱਖਿਆ, ਸਾਡੇ ਪੰਜਾਬ ਦੀ ਸੁਰੱਖਿਆ। ਫੌਜ ਵੱਲੋਂ ਜ਼ਿਲ੍ਹਾ ਅਧਿਕਾਰੀਆਂ ਦੇ ਰਾਹੀਂ ਜਿਹੜਾ ਵੀ ਸਾਨੂੰ ਕੋਈ ਹੁਕਮ ਦਿੱਤਾ ਜਾਂਦਾ, ਕੋਈ ਵੀ ਜਿਹੜਾ ਸਾਡੇ ਬਾਰੇ ਕਿਸੇ ਵੀ ਕਿਸਮ ਦਾ ਜਿਹੜਾ ਨੋਟਿਸ ਦਿੱਤਾ ਜਾਂਦਾ, ਉਹਦੇ ਤੇ ਆਪਾਂ ਪੂਰਨ ਪਾਲਣਾ ਜਿਹੜੀ ਕਰਦੇ ਹਾਂ ਤਾਂ ਜੋ ਸਾਡਾ ਕੋਈ ਨੁਕਸਾਨ ਨਾ ਹੋ ਸਕੇ। ਸੋ ਮੈਨੂੰ ਬਹੁਤ ਮਾਣ ਹੈ ਆਪਣੀ ਭਾਰਤੀ ਸੈਨਾ ਤੇ, ਭਾਰਤੀ ਫੌਜ ਤੇ। ਰਾਤੀ ਜਿੱਦਾਂ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਸਾਡੀ ਸੈਨਾ ਨੇ ਹਵਾ 'ਚ ਹੀ ਉਹਨਾਂ ਦਾ ਸਾਰਾ ਜਿਹੜਾ ਤਹਿਸ ਨਹਿਸ ਕਰਤੀ ਉਹਨਾਂ ਦੀਆਂ ਮਿਜ਼ਾਈਲਾਂ। ਜੇ ਦੋ ਚਾਰ ਦਿਨ ਇੱਦਾਂ ਦਾ ਰਿਹਾ ਤੇ ਮੈਨੂੰ ਕਈ ਵਾਰ ਇੱਦਾਂ ਲੱਗਦਾ ਕਿ ਸਾਡੀ ਭਾਰਤੀ ਫੌਜ ਇੰਨੀ ਸ਼ਕਤੀਸ਼ਾਲੀ ਹੈ, ਇੰਨੀਆਂ ਪਾਵਰਾਂ ਨੇ ਉਹਦੇ ਕੋਲ, ਇੰਨਾ ਸਾਡੇ ਕੋਲ ਮਤਲਬ ਜਿਹੜਾ ਸਿਸਟਮ ਹੈ ਅੱਜ ਦੇ ਯੁੱਗ ਦਾ ਸਾਡੀ ਫੌਜ ਦੇ ਕੋਲ, ਸਾਡੇ ਨੇਵੀ ਦੇ ਕੋਲ, ਕਿਤੇ ਇੱਦਾਂ ਨਾ ਹੋਵੇ ਕਿ ਪਾਕਿਸਤਾਨ ਦੇ ਅੜੀਅਲ ਤੇ ਘਟੀਆ ਰਵੱਈਏ ਦੇ ਕਰਕੇ ਸਾਡੇ ਨਾਲ ਹੈ ਬਿਲਕੁਲ ਲਾਹੌਰ ਸਾਡੇ ਲਾਗੇ ਆ, ਸਾਡੇ ਬਿਲਕੁਲ ਜ਼ਿਲ੍ਹੇ ਲਾਗੇ ਨੇ, ਕਿਤੇ ਐਂ ਨਾ ਹੋਵੇ ਕਿ ਲਾਹੌਰ ਅੰਮ੍ਰਿਤਸਰ ਕਿਤੇ ਇੱਕੋ ਜੇ। ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਸਾਡੀ ਫੌਜ ਦੇ ਨਾਲ, ਸਾਡੇ ਨਾਲ, ਸਾਡੇ ਦੇਸ਼ ਦਾ ਪੰਗਾ ਲੈਣਾ ਉਹਨਾਂ ਨੂੰ ਬਹੁਤ ਮਹਿੰਗਾ ਪਊਗਾ।
ਉਹਨਾਂ ਨੂੰ ਜਿਹੜੇ ਸਾਡੀ ਤੇ ਫੌਜ ਨੇ ਅੱਤਵਾਦੀ ਜਿਹੜੇ ਟਿਕਾਣੇ ਆ, ਉਹਨਾਂ ਨੂੰ ਮਿਜ਼ਾਈਲਾਂ ਦੇ ਨਾਲ ਨਸ਼ਟ ਕੀਤਾ, ਪਰ ਉਹਨਾਂ ਵੱਲੋਂ ਜਿਹੜਾ ਹਮਲਾ ਬੀਤੀ ਰਾਤ ਵੀ ਕੀਤਾ ਗਿਆ, ਕੱਲ੍ਹ ਕੀਤਾ ਗਿਆ, ਜਿੱਥੇ ਸਾਡੇ ਗੁਰਦੁਆਰੇ ਦੇ ਵਿੱਚ ਜਿਹੜੇ ਉਹ ਸਾਡੇ ਸਿੱਖ ਜਿਹੜੇ ਉਹ ਮਾਰੇ ਗਏ, ਉਹ ਸਾਡੇ ਸਿਵਲੀਅਨ ਦੇ ਉੱਤੇ ਹਮਲਾ ਜਿਹੜਾ ਕਰ ਰਹੇ। ਰਾਤੀ ਵੀ ਜਿਹੜੀਆਂ ਮਿਜ਼ਾਈਲਾਂ ਉਹਨਾਂ ਦੀਆਂ ਤਹਿਸ ਨਹਿਸ ਕੀਤੀਆਂ, ਉਹ ਵੀ ਸਾਡੇ ਸਿਵਲ ਵਾਲੇ ਏਰੀਏ ਦੇ ਵਿੱਚ ਹੀ ਉਹਨਾਂ ਦੇ ਟੁਕੜੇ ਜਿਹੜੇ ਸਾਰੇ ਡਿੱਗੇ। ਸੋ ਮੈਂ ਮਤਲਬ ਇਹ ਗੱਲ ਜ਼ੋਰ ਦੇ ਨਾਲ ਕਹਿਣੀ ਚਾਹੁੰਦਾ ਕਿ ਆਪਾਂ ਸਭ ਨੇ ਆਪਣੀ ਫੌਜ ਦਾ, ਆਪਣੀ ਸਰਕਾਰ ਦਾ, ਕੇਂਦਰ ਸਰਕਾਰ ਦਾ ਡਟ ਕੇ ਸਮਰਥਨ ਕਰਨਾ ਔਰ ਸਭ ਤੋਂ ਜ਼ਿਆਦਾ ਜ਼ਰੂਰੀ ਜੇ, ਕਿਉਂਕਿ ਅਸੀਂ ਉੱਨੀ ਸੌ ਇਕਹੱਤਰ ਦੀ ਜੰਗ ਦੇਖੀ ਹੈ, ਜੋ ਵੀ ਸਾਨੂੰ ਮਤਲਬ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ, ਫੌਜ ਦੇ ਅਧਿਕਾਰੀ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਦੇਣ, ਉਹਨਾਂ ਨੂੰ ਆਪਾਂ ਮੰਨਣਾ। ਇਹਦੇ 'ਚ ਹੀ ਆਪਣੀ ਤੇ ਆਪਣੇ ਪਰਿਵਾਰਾਂ ਦੀ ਤੇ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਜਿਹੜੀ ਸੇਫਟੀ ਹੈ। ਮੈਂ ਇਹ ਇਹ ਤੁਹਾਨੂੰ ਬੇਨਤੀ ਕਰਨੀ ਸੀ ਕਿ ਇਹਨੂੰ ਅੱਜ ਤੋਂ ਤੁਸੀਂ ਲਾਗੂ ਕਰੋ। ਅਜੇ ਮਾਹੌਲ ਕਾਫੀ ਸੀਰੀਅਸ ਹੈ, ਅਜੇ ਸਾਡਾ ਦੁਸ਼ਮਣ ਦੇਸ਼ ਜਿਹੜਾ ਉਹ ਕੁਝ ਵੀ ਕਰ ਸਕਦਾ, ਉਹਦੇ ਜਵਾਬ ਦੇਣ ਲਈ ਜ਼ਰੂਰੀ ਹੈ ਕਿ ਆਪਾਂ ਸਾਰੇ ਹੀ ਆਪਣੀ ਫੌਜ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਹੋਈਏ ਤੇ ਉਹਨਾਂ ਦੇ ਹਰ ਹੁਕਮ ਦੀ, ਹਰ ਨਿਰਦੇਸ਼ ਦੀ ਜਿਹੜੀ ਹੈ ਪਾਲਣਾ ਕਰੀਏ, ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦੀ ਜਿਹੜੀ ਪਾਲਣਾ ਕਰੀਏ। ਅਸੀਂ ਤੁਹਾਡੇ ਨਾਲ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ। ਸਾਡੀ ਸਾਰੀ ਸਰਕਾਰ ਆਪਣੇ ਲੋਕਾਂ ਲਈ ਹਮੇਸ਼ਾ ਤਤਪਰ ਹੈ। ਅਸੀਂ ਨਿਗਾਹ ਰੱਖ ਰਹੇ ਹਾਂ ਹਰ ਚੀਜ਼ ਦੇ ਉੱਤੇ, ਹਰ ਚੀਜ਼ ਨੂੰ ਵਾਚ ਰਹੇ ਹਾਂ। ਅਸੀਂ ਕਿਤੇ ਵੀ ਆਪਣੇ ਮਤਲਬ ਜਿਹੜੇ ਸ਼ਹਿਰੀ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣ ਦਿਆਂਗੇ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ।